ਪਿਆ ਕਹਿੰਦੇ ਨਾਰੀਅਲ ਹੈਗਾ ਸਿਰਫ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਸਾਰੀ ਸੰਗਤ ਨੇ ਕਹਿੰਦੇ ਨਾਰੀਅਲ ਪੀ ਕੇ ਜਾਣਾ। ਕਹਿੰਦੇ ਜਿਹਨੇ ਨਾਰੀਅਲ ਨਹੀਂ ਪੀਤੀ ਉਹਨੂੰ ਮਗਰਮੱਛ ਨਹੀਂ ਦਿਖਦਾ, ਨਾਲੇ ਮੱਛੀ ਨਹੀਂ ਦਿਖ ਰਹੀ। ਇਹ ਮਾ ਕਿਹੜਾ ਪੰਤਾਲੀ ਸੌ ਰੁਪਏ ਦਾ ਕਹਿੰਦੇ। ਲਾਓ ਜੀ ਚਸ਼ਮਾ, ਦੇਖੋ ਵੀ ਇਸ ਚ ਕਿਵੇਂ ਦੀਆਂ ਤਸਵੀਰਾਂ ਦਿਖਦੀਆਂ ਨੇ, ਸੋਹਣੀਆਂ ਸੋਹਣੀਆਂ ਤਸਵੀਰਾਂ। ਮਾੜੀ ਜੀ ਟੋਪੀ ਕਹਿੰਦੇ ਕਰੋ ਉੱਪਰ, ਬਾਲ ਕਰੋ ਮਾੜੀ ਕਲਮਾ। एक सी तरफ से जैसी चढ़ता, वहां से आती थी एक रोडवेज की लारी। एक सी तरफ से जैसी चढ़ता, दूसरे तरफ से कवारी।
ਉਹ ਦੋ ਵਾਰ ਆ, ਉਹ ਦੋ ਵਾਰ ਆ ਭਰਾ। ਵੀਡੀਓ ਦੇਖ ਰਹੇ ਸੱਜਣਾ, ਮਿੱਤਰਾਂ, ਵੀਰਾਂ, ਭਰਾਵਾਂ ਨੂੰ, ਮਾਤਾ ਨੂੰ ਸਤਿ ਸ਼੍ਰੀ ਅਕਾਲ। ਬਾਕੀ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਮਜ਼ੇਦਾਰ ਹੋਣ ਵਾਲੀ ਹੈ, ਕਿਉਂਕਿ ਆਪਾਂ ਕਰਾਂਗੇ ਫਸਟ ਟਾਈਮ ਸਕੂਬਾ ਡਾਈਵਿੰਗ ਤੇ ਨਾਲ ਨਾਲ ਜਿਹੜੀਆਂ ਕੱਲ੍ਹ ਐਕਟੀਵਿਟੀਆਂ ਕਰੀਆਂ, ਉਹ ਐਕਟੀਵਿਟੀਆਂ ਵੀ ਦੁਬਾਰਾ ਕਰਾਂਗੇ। ਤੇ ਜਿਹਨੂੰ ਦੇਖਣ ਲਈ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਚੱਲਦੇ ਹਾਂ ਉਰੇ ਤੋਂ ਸਿੱਧਾ ਰੋਡ ਵੱਲ ਨੂੰ। ਦੋ ਸੌ ਮੀਟਰ ਹੈਗਾ ਮੇਨ ਰੋਡ, ਉੱਥੇ ਹੀ ਇਹਨਾਂ ਦੀ ਵੈਨ ਆਊਗੀ ਜਿਹਨਾਂ ਨਾਲ ਗਰੁੱਪ ਸਾਡਾ ਪੈਕੇਜ ਹੋਇਆ ਆਈਲੈਂਡ ਦਾ, ਤੇ ਉਹ ਸਾਨੂੰ ਉੱਥੋਂ ਪਿਕ ਕਰੂ।
ਲੋ ਜੀ, ਮੁੰਡੇ ਰੂਮ ਦੇ ਵਿੱਚੋਂ ਹੋ ਗਏ ਰੈਡੀ। ਟਾਈਮ ਹੈਗਾ ਕਹਿੰਦੇ ਸੱਤ ਵੱਜ ਕੇ ਦਸ ਮਿੰਟ ਦਾ। ਹੁਣ ਮੁੰਡੇ ਚੱਲੇ ਨੇ ਬਾਹਰ ਨੂੰ ਰੋਡ ਦੇ ਉੱਪਰ, ਜਿੱਥੇ ਗੱਡੀ ਆਏਗੀ ਹੁਣ ਸਾਨੂੰ ਚੱਕੇਗੀ।
ਬੀਚ ਬੂਚ, ਪੱਬ ਪੁੱਬ ਜਿੰਨੇ ਉਰੇ ਖੋਰੂਪਾਤੀ ਵਾਲੇ ਏਰੀਏ ਨੇ ਤੇ ਉਰੇ ਜਿਹੜਾ ਰਹਿਣ ਵਾਲਾ ਵਸੇਰਾ, ਇਹਨਾਂ ਦੇ ਬਿਲਕੁਲ ਓਪੋਜ਼ਿਟ ਸਾਈਡ ਆ। ਦੇਖੋ, ਸ਼ਾਂਤੀ ਹੈ ਬਹੁਤ ਜ਼ਿਆਦਾ। ਵੱਡੇ ਵੱਡੇ ਵਿਲੇ, ਕੋਟੇਜ, ਹੋਟਲ ਬਣੇ ਹੋਏ ਨੇ, ਪਰ ਜੋ ਕਿ ਸ਼ਾਂਤੀ ਦਾ ਲੈਵਲ ਬਹੁਤ ਹੀ ਉੱਚ ਲੈਵਲ ਦਾ। ਰਾਤ ਨੂੰ ਕੋਈ ਵੀ ਸ਼ੋਰ ਸ਼ਰਾਬਾ ਕੁਛ ਨਹੀਂ ਹੁੰਦਾ। ਇਸ ਕਰਕੇ ਅਸੀਂ ਬੀਚ ਤੋਂ ਦੋ ਕੁ ਕਿਲੋਮੀਟਰ ਦੂਰ ਵੀ ਲਿਆ ਸੀਗਾ ਰੂਮ ਕਿ ਰਾਤ ਨੂੰ ਆਰਾਮ ਨਾਲ ਸੋ ਸਕਦੇ ਹਾਂ ਜਿੰਨਾ ਟਾਈਮ ਸੋਣਾ ਹੈ, ਕਿਉਂਕਿ ਚਾਰ ਚਾਰ ਪੰਜ ਪੰਜ ਵਜੇ ਤੱਕ ਉਰੇ ਡੀਜੇ ਵੱਜਦੇ ਰਹਿੰਦੇ ਨੇ, ਪੱਬਾਂ 'ਚ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਨੇ। ਹੋਟਲ ਤੋਂ ਜਿਹੜੀਆਂ ਬਾਹਰ ਗੱਡੀਆਂ ਖੜੀਆਂ ਨੇ, ਸਾਰੀਆਂ ਰੈਂਟਡ ਨੇ। ਆਹ ਮੋਟਰਸਾਈਕਲ, ਸਕੂਟਰੀਆਂ, ਜ਼ਿਆਦਾਤਰ ਲੋਕ ਉਰੇ ਸਕੂਟਰੀਆਂ ਨੂੰ ਪ੍ਰੈਫਰ ਕਰਦੇ ਨੇ ਬਹੁਤ ਬੜੀ ਮਾਤਰਾ 'ਚ ਲੈ ਕੇ ਰੈਂਟ 'ਤੇ। ਚਾਰ ਸੌ ਰੁਪਈਆ ਕਿਰਾਇਆ ਇੱਕ ਸਕੂਟਰੀ ਦਾ। ਇਲੈਕਟ੍ਰਿਕ ਸਕੂਟਰੀਆਂ ਨੇ ਜ਼ਿਆਦਾਤਰ ਉਰੇ, ਉਹੀ ਚਲਾਉਂਦੇ ਦੇਖੇ ਨੇ ਜ਼ਿਆਦਾ ਲੋਕ। ਲੋ ਜੀ, ਹੁਣ ਬੱਸ 'ਚ ਬਹਿ ਗਏ ਆ। ਆ ਸਾਰੀਆਂ ਸਵਾਰੀਆਂ ਨੇ ਜਿੰਨੀਆਂ ਵੀ, ਇਹ ਆਪਣਾ ਕੀ ਕਹਿੰਦੇ ਨੇ ਲੈਂਡ ਗ੍ਰੈਂਡ ਆਈਲੈਂਡ ਤੇ ਜਾਣ ਵਾਲੀਆਂ ਹੀ ਨੇ।
ਜਾ ਕਿੱਥੇ ਰਹੇ? ਥਾਈਲੈਂਡ।
ਥਾਈਲੈਂਡ।
ਲਓ ਜੀ, ਅਸੀਂ ਬੱਸ ਨੰਬਰ ਸਤਾਸੀ ਛਿਆਲੀ ਚੜ੍ਹ ਗਏ। ਹੁਣ ਅਸੀਂ ਚੱਲੇ ਹਾਂ ਥਾਈਲੈਂਡ। ਕਹਿੰਦੇ ਸਾਡਾ ਕੰਡਕਟਰ ਵੀਰ ਵੀ ਨਾਲ ਆ। ਵੀਰੇ, ਇੱਧਰ- ਮਾੜਾ ਜਿਹਾ ਇੱਧਰ ਵੀ ਆ ਜਾਓ, ਉੱਪਰ ਆਓ। ਇਹ ਕਹਿੰਦੇ ਬੋਲਟ ਹੈ, ਬੋਲਟ, ਬੋਰਡਮੈਨ, ਬੋਰਡਮੈਨ, ਬਰਡਮੈਨ, ਬਰਡਮੈਨ ਆਪਣਾ ਬॉय ਆਪਣੇ ਨਾਲ ਹੈ। ਅਸੀਂ ਹੁਣ ਚਲੋ ਜੀ, ਨਾਲ ਸਾਡੇ ਰੰਗ ਬਰੰਗੇ ਸਾਥੀ ਬੈਠੇ ਨੇ ਸਾਰੇ। ਵਿੱਚ ਹੀ ਕਹਿੰਦੇ ਉੜੀਸਾ ਵਾਲੇ ਵੀ ਨੇ, ਵਿੱਚ ਹੀ ਨੇਪਾਲ ਵੀ ਹੈ, ਵਿੱਚ ਹੀ ਇੰਡੀਆ ਵੀ ਹੈ, ਵਿੱਚ ਹੀ ਪਟਿਆਲਾ ਵੀ ਹੈ। ਅਸੀਂ ਹੈ ਗੁਜਰਾਤ ਵੀ ਹੈ। ਕਿਆ ਬਾਤ ਹੈ! ਗੁਜਰਾਤ ਵਾਲੇ ਮੁੰਡੇ ਥੋੜਾ ਗੁੱਸਾ ਲੱਗੇ, ਉਹਨੇ ਆਪਣੇ ਆਪ ਆਪਣਾ ਮੁਲਕ ਦੱਸਤਾ, ਮੈਂ ਗੁਜਰਾਤ ਦਾ।
ਜੇ ਕਹਿੰਦੇ ਕਿਸੇ ਦੇ ਦੰਦ ਵਿੱਚ ਦਰਦ ਤਾਂ ਇਹ ਵਾਲੀ ਪੁੜੀ ਲਾਓ ਕਹਿੰਦੇ, ਠੀਕ ਹੈ ਜੀ। ਦੂਜੀ ਪੁੜੀ ਕਰ ਦਿੰਦੇ ਆਪਣੀ ਜੇਬ ਦੇ ਵਿੱਚੋਂ। ਕਹਿੰਦੇ ਜਿਹੜੀ ਦਵਾਈ ਸਾਡੇ ਕੋਲ ਹੈ, ਕਹਿੰਦੇ ਕਿਸੇ ਕੋਲ ਨਹੀਂ ਹੈਗੀ। ਉਹ ਦਵਾਈ ਦਾ ਨਾਮ ਹੈ ਹਰੀ ਬੂਟੀ, ਜਿਹਦੇ ਪਸੋਂ ਇਹ ਤੇਜ਼ਾਬ ਬਣਦਾ ਹੋਵੇ, ਗੋਡਿਆਂ ਦਰਦ, ਮੋਢੇ ਦਰਦ, ਇਹ ਤੁਸੀਂ ਇੱਕ ਕੈਪਸੂਲ ਲੈਣਾ ਖਾਲੀ ਪੇਟ, ਕਹਿੰਦੇ ਸਾਰੀ ਬਿਮਾਰੀ ਦੂਰ। ਠੀਕ ਹੈ ਜੀ। ਇਹ ਤੁਹਾਡੇ ਕਿਤੇ ਨਹੀਂ ਮਿਲਣੀ ਹੈਗੀ, ਇਕੱਲੀ ਮਿਲੇਗੀ ਪਟਿਆਲੇ ਸ਼ਹਿਰ ਦੇ ਵਿੱਚ। Thank you. ਦੂਜੀ ਗੋਲੀ, ਦੂਜੀ ਗੋਲੀ ਜੇਬ 'ਚ ਜਾ ਰਹੀ ਹੈ ਤੇ ਤੀਜੀ ਗੋਲੀ ਬਾਹਰ ਆ ਰਹੀ ਹੈ। ਇਹ ਗੋਲੀ ਆ ਗਈ, ਦੇਖੋ ਜੀ, ਇਹ ਵੀ ਰੰਗ ਬਰੰਗੀ ਗੋਲੀ ਆ। ਇਹ ਖਾਂਦਾ ਸਾਡਾ ਨਰੇਸ਼ ਦੋਸਤ, ਉਹਦਾ ਪੀਤਾ ਬਾਹਰ ਹੈ ਤੇ ਉਹਦਾ ਕਹਿੰਦੇ ਗੁਰਦਾ ਅੰਦਰ। ਇਹ ਗੋਲੀ ਉਹ ਖਾਂਦਾ ਜਿਹਦਾ ਪੀਤਾ ਨਵਾਂ ਬਣਾਉਣਾ ਹੋਏ, ਇਹ ਨਵੇਂ ਸਮੱਸਿਆ ਨਹੀਂ। ਚੌਥੀ ਗੋਲੀ ਤੁਹਾਡੀ ਆ ਗਈ ਹੈ, ਦੇਖੋ ਜੀ, ਚਿੱਟੇ ਰੰਗ ਦੀ, ਚਿੱਟੇ ਰੰਗ ਦੀ, ਚਿੱਟੇ ਰੰਗ ਦੀ ਡੱਬੀ ਦੇ ਵਿੱਚ ਗੋਲੀ ਕੈਸੀ ਹੈ।
ਸਫ਼ਰ ਥੋੜਾ ਵੱਡਾ ਹੈ, ਜਿਸ ਕਰਕੇ ਸਾਡਾ ਇੱਕ ਸਾਥੀ ਬੱਸ ਦੇ ਵਿੱਚ ਮਨੋਰੰਜਨ ਕਰਾਉਂਦਾ ਹੋਇਆ।
ਚਿੱਟੇ ਰੰਗ ਦੀ ਡੱਬੀ ਦੇ ਵਿੱਚ ਗੋਲੀ ਐਸੀ ਹੈ, ਜਿਹਨੇ ਬੰਦੇ ਨੇ ਖਾ ਲਈ ਉਹਦੇ ਸਾਰੀ ਉਮਰ ਵਾਲ ਨਹੀਂ ਝੜਦੇ। ਇਹ ਸਾਡਾ ਖਾਏਗਾ ਵਿਜੇ ਦੋਸਤ, ਉਹਦੇ ਵਾਲ ਸਿਰ ਤੇ ਆਣੇ ਨੇ, ਉਹਦਾ ਵਿਆਹ ਵੀ ਨਹੀਂ ਹੋ ਰਿਹਾ। ਕਹਿੰਦੇ
ਲੋ ਜੀ, ਇਹਦੇ ਨਾਲ ਹੀ ਗੀਤ ਸੰਗੀਤ ਵੀ ਲੱਗ ਗਿਆ ਬੱਸ ਦੇ ਵਿੱਚ। ਤੇ ਗੋਆ ਦੀਆਂ ਸੜਕਾਂ ਕੁਛ ਇੱਦਾਂ ਦੀਆਂ ਨੇ, ਛੋਟੀਆਂ ਛੋਟੀਆਂ ਤਕਰੀਬਨ ਜਿੰਨੀਆਂ ਕਿ ਸੜਕਾਂ ਹੁਣ ਘੁੰਮੇ ਆ ਹੁਣ ਤੱਕ, ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਸੜਕਾਂ ਤੇ ਘੁੰਮ ਖੜੇ ਖੜੇ। ਆਹ ਜਗ੍ਹਾ ਦਾ ਨਾਮ ਹੈ ਜੈਟੀ, ਜਿੱਥੇ ਹੁਣ ਬੱਸ ਨੇ ਤਾਰਿਆ। ਉਰੇ ਤੋਂ ਥੋੜ੍ਹਾ ਸਫ਼ਰ ਆਪਾਂ ਪੈਦਲ ਕਰਨਾ ਹੁਣ ਬੀਚ ਤੱਕ, ਉੱਥੋਂ ਬੋਟ ਫੜ ਕੇ ਅੱਗੇ ਜਾਵਾਂਗੇ।
ਬੋਲੋ ਵੀ ਜਾਪਾਨ, ਗੁਜਰਾਤ ਸਾਰਾ ਵਿੱਚ ਹੀ ਭਰਿਆ ਹੋਇਆ ਸਾਡੇ। ਕਹਿੰਦੇ ਪਟਿਆਲੇ ਮੁੰਡੇ ਅੱਗੇ ਨੇ, ਬਾਕੀ ਸਾਰਾ ਮੁਲਕ ਪਿੱਛੇ। ਕਹਿੰਦੇ ਫੋਲੋ ਮੀ, thank you. ਲੋ ਜੀ, ਆਪਾਂ ਪਹੁੰਚ ਗਏ ਸਮੁੰਦਰ ਦੇ ਨੇੜੇ, ਸ਼ਿਪ ਆਉਣ ਵਾਲੀ ਹੈ। ਕਹਿੰਦੇ ਇੰਨੀ ਦੇਰ ਨਾਰੀਅਲ ਦੀ ਲਾ ਲਓ ਦੁਕਾਨ। ਨਾਰੀਅਲ ਰਿੰਕੂ ਨੇ ਲਾ ਲਿਆ, ਕਹਿੰਦੇ ਬਹੁਤ ਸੋਹਣਾ ਨਾਰੀਅਲ ਹੈ। ਕਹਿੰਦੇ ਉੱਪਰੋਂ ਟੋਪੇ ਹੋਏ ਖੋਪੇ ਵਰਗਾ ਪਿਆ। ਕਹਿੰਦੇ ਨਾਰੀਅਲ ਹੈਗਾ ਸਿਰਫ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਸਾਰੀ ਸੰਗਤ ਨੇ ਕਹਿੰਦੇ ਨਾਰੀਅਲ ਪੀ ਕੇ ਜਾਣਾ। ਕਹਿੰਦੇ ਜਿਹਨੇ ਨਾਰੀਅਲ ਨਹੀਂ ਪੀਤੀ ਉਹਨੂੰ ਮਗਰਮੱਛ ਨਹੀਂ ਦਿਖਦਾ, ਨਾਲੇ ਮੱਛੀ ਨਹੀਂ ਦਿਖ ਰਹੀ। ਇਹ
ਸਵੇਰੇ ਜਲਦੀ ਨਿਕਲੇ, ਚਾਹ ਚੂਹ ਕੁਝ ਪੀਤੀ ਨਹੀਂ ਤੇ ਆਪਾਂ ਨਾਰੀਅਲ ਪਾਣੀ ਲੈ ਲਿਆ, ਚਾਹ ਮਿਲੀ ਵੀ ਨਹੀਂ ਕਿਤੇ ਰਸਤੇ 'ਚ। ਅੱਜ ਦਿਨ ਦੀ ਸ਼ੁਰੂਆਤ ਨਾਰੀਅਲ ਪਾਣੀ ਦੇ ਨਾਲ ਹੋ ਰਹੀ ਹੈ।
ਲਓ ਜੀ, ਕਹਾਂ ਕੇ ਰਹਿਣੇ ਵਾਲੇ ਹੋ? ਲਓ ਜੀ, ਸਾਡੇ ਅੰਕਲ ਆਏ ਨੇ ਚੇਨਈ ਤੋਂ, ਹੁਣੇ ਬਣਨ ਲੱਗੇ ਨੇ। ਕਹਤੇ ਜਲੀ ਕੋ ਆਗ ਕਹਤੇ ਹੈ, ਬੁਝੀ ਕੋ ਰਾਖ ਕਹਤੇ ਹੈ। ਸ਼ਤਰੂਘਨ ਸੈਨਾ ਜੀ ਸਾਡੇ। ਉਤਾਰੋ ਅੰਕਲ ਜੀ ਚਸ਼ਮਾ। ਹੁਣ ਅੰਕਲ ਜੀ ਲਾਣ ਲੱਗੇ ਨੇ ਕਾਲਾ ਚਸ਼ਮਾ, ਕਿਹੜਾ ਪੰਤਾਲੀ ਸੌ ਰੁਪਏ ਦਾ। ਕਹਿੰਦੇ ਲਾਓ ਜੀ ਚਸ਼ਮਾ, ਦੇਖੋ ਵੀ ਇਸ 'ਚ ਕਿਵੇਂ ਦੀਆਂ ਤਸਵੀਰਾਂ ਦਿਖ ਰਹੀਆਂ ਨੇ, ਸੋਹਣੀਆਂ ਸੋਹਣੀਆਂ ਤਸਵੀਰਾਂ। ਮਾੜੀ ਜੀ ਟੋਪੀ ਕਹਿੰਦੇ ਕਰੋ ਉੱਪਰ, ਬਾਲ ਕਰੋ ਮਾੜੀ ਕਲਮਾ ਬਾਹਰ। ਆਏ ਹਾਏ, ਕੈਸਾ ਸਟਾਈਲ ਬਣਿਆ। ਲਿਆਓ ਜੀ ਮੈਡਮ ਜੀ, ਲਿਆਓ ਕੈਮਰਾ ਉਰੇ। ਹੁਣ ਦੇਖੋ ਫੋਟੋ ਸ਼ੂਟ ਹੋਣ ਲੱਗਿਆ ਸਾਡੇ ਅੰਕਲ ਜੀ ਦਾ। ਅੰਕਲ ਜੀ, ਮਾੜਾ ਚਸ਼ਮਾ ਇੱਧਰ ਫੜਾ ਦਿਓ, ਆ ਲਓ ਤੁਸੀਂ ਫੜੋ। ਤੇ ਮਾੜਾ ਕੰਨ ਤੇ ਹੁਣ ਸੱਜੇ ਹੱਥ ਨਾਲ ਫੋਨ ਫੜੋ, ਕੰਨ ਤੇ ਮਾੜਾ ਫੋਨ ਲਾਓ ਇਹ ਐਵੇਂ, ਤੇ ਥੋੜੀ ਥੋੜੀ ਕਰੋ ਉੱਪਰ, ਵਾਹ, ਥੋੜੀ ਨੀਚੇ। ਇਹ ਇਹ ਬਣਿਆ ਸਟਾਈਲ ਪੂਰਾ, ਵਾਹ ਜੀ ਵਾਹ। ਤੇ ਹੁਣ ਤੁਸੀਂ ਕੀ ਕਰਨਾ ਮੈਡਮ ਜੀ, ਇੱਧਰ ਹੱਥ 'ਚ ਹੱਥ ਪਾ ਕੇ ਸਾਡੇ ਭਾਈ ਦਾ ਇਹ ਫੋਨ ਨਹੀਂ ਫੜਨਾ ਤੁਸੀਂ, ਫੋਨ ਨਹੀਂ, ਹੱਥ 'ਚ ਹੱਥ ਪਾਓ।
ਹੱਥ 'ਚ ਹੱਥ, ਐਨਕ ਮੈਨੂੰ ਫੜਾ ਦਿਓ, ਐਨਕ ਆਹ ਥੋੜ੍ਹੀ ਐਨਕ ਫੜੋ ਮਾੜੀ ਜਿਹੀ। ਨਾਲ ਕਹਿੰਦੇ ਸਪੋਰਟਰ ਵੀ ਆਏ ਹੋਏ ਨੇ, ਐਨਕਾਂ ਫੜ ਰਹੇ ਨੇ, ਪਰਸ ਫੜ ਰਹੇ ਨੇ। ਕਹਿੰਦੇ ਮੈਡਮ ਜੀ ਦਾ ਇਹਨੂੰ ਮਾੜਾ ਜਿਹਾ ਵਿੱਚ ਬਿਸਕੁਟ ਵੀ ਪੈ ਰਹੇ ਨੇ ਚੋਕਲੇਟ ਦੇ। ਆ ਗਿਆ ਕੌਣ ਆ ਗਿਆ? ਕਹਿੰਦੇ ਰਿੰਕੂ ਗਿੱਲ ਆ ਗਿਆ। ਕਹਿੰਦੇ ਕਿੱਥੋਂ ਆ ਗਿਆ? ਕਹਿੰਦੇ ਪਟਿਆਲੇ ਤੋਂ। ਲੋ ਜੀ, ਪਾਲੀ ਸਿਰ ਤੇ ਟੋਪੀ ਬਣ ਗਏ ਆਪਾਂ ਕੀ ਖਿੱਚੋ ਫਿਰ ਅੰਕਲ ਜੀ ਦਾ ਯਾਦ ਕਰ।
ਲੋ ਜੀ, ਟਾਈਮ ਹੋ ਗਿਆ ਸਾਢੇ ਅੱਠ, ਸੌਰੀ ਸਾਢੇ ਨੌ ਤੇ ਐਂਟਰੀ ਹੋ ਗਈ ਹੈ ਬੋਟ 'ਚ ਆਪਣੀ।
ਅੱਗੇ ਬਹਿ ਜਾ ਯਾਰ, ਉਰੇ ਬਹਿ ਜਾ, ਕੋਈ ਗੱਲ ਨੀ, ਬਹਿ ਜਾ, ਬਹਿ ਜਾ, ਬਹਿ ਜਾ ਯਾਰ, ਉਰੇ ਬਹਿ ਜਾ, ਅੰਕਲ ਨਾਲ ਬਹਿ ਜਾ। ਹੋ ਗਿਆ ਸਾਰਾ। ਲੋ ਜੀ, ਕਹਿੰਦੇ ਬੱਸ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਅਸੀਂ ਥਾਈਲੈਂਡ ਪਹੁੰਚ ਗਏ। ਹੁਣ ਕਾਂਟੇ ਵਾਲੇ ਬਾਬਾ ਜੀ ਆ ਚੱਕੇ ਨੇ ਸ਼ਿਪ 'ਚ। ਇਹ ਸ਼ਿਪ ਦਾ ਨਾਮ ਹੈ ਕਾਂਟੇ ਵਾਲੀ ਸ਼ਿਪ। ਏ ਬੰਗਾਲੀ ਬਾਈ, ਬੱਸ ਕਰੋ ਜੋ ਆਪਣਾ ਚੱਲ ਪਿਆ ਜਹਾਜ਼।
ਲੋ ਜੀ, ਚੱਲ ਪਿਆ ਆਪਣਾ ਜਹਾਜ਼ ਛੋਟਾ ਜਿਹਾ,
ਜੈਕਟਾਂ ਵੰਡੀਆਂ ਜਾ ਰਹੀਆਂ ਨੇ ਤਾਜ਼ੀਆਂ ਤਾਜ਼ੀਆਂ ਨੀਲੀਆਂ ਜੈਕਟਾਂ ਆ ਗਈਆਂ।
ਲਾਈਫ ਜੈਕਟਾਂ ਵੰਡੀਆਂ ਜਾ ਰਹੀਆਂ ਨੇ।
ਕਹਿੰਦੇ ਲਾਲ ਤੋਂ ਬਾਅਦ, ਲਾਲ ਤੋਂ ਬਾਅਦ ਆ ਗਈਆਂ ਨੀਲੀਆਂ ਜੈਕਟਾਂ। ਕਹਿੰਦੇ ਆ ਗਿਆ ਆਪਣਾ ਬੰਗਲਾਦੇਸ਼ ਤੋਂ ਯਾਰ ਦੋਸਤ ਵਿਜੇ। ਤੈਨੂੰ ਤਾਂ ਸਵੀਮਿੰਗ ਆਉਂਦੀ ਆ, ਰੁਕ ਜਾ ਪਿੱਛੇ ਬੰਦਾ।
ਲੋ ਜੀ, ਜਹਾਜ਼ ਚੱਲ ਪਿਆ ਤੇ ਲਾਈਫ ਜੈਕਟਾਂ ਵੰਡੀਆਂ ਜਾ ਰਹੀਆਂ ਨੇ।
ਲਓ ਜੀ ਜੈਕਟ।
ਲੋ ਜੀ, ਇਸ ਟਾਈਮ ਆਪਾਂ ਆ ਗਏ ਆ ਸਮੁੰਦਰ ਦੇ ਇੱਕਦਮ ਵਿੱਚੋਂ ਵਿੱਚ।
ਓ ਚਲਾ ਉਹਨਾਂ ਥੱਲੇ ਲੈ ਵਾਪਸ ਕਰ। ਓਏ ਕੇਲਾ
ਬ੍ਰੇਕਫਾਸਟ ਦੇ ਨਾਮ ਤੇ ਥੋੜਾ ਜਿਹਾ ਇਹ ਮਿਲਿਆ ਆਪਾਂ ਨੂੰ ਕੇਲਾ ਇੱਕ, ਨਾਲ ਇਹਨੂੰ ਕਹਿੰਦੇ ਪਾਓ,
ਪਾਓ ਪਾਓ ਪਾਓ,
ਇਹਨੂੰ ਆਹ ਜਿਹੜਾ ਚੌਲ ਜਿਹੇ ਨੇ ਪੋਆ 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 ਇਹਨੂੰ ਕਿਹਾ ਜਾਂਦਾ ਜੀ ਪੋਆ। ਜਮੀ ਫਿੱਕਾ ਫਿੱਕਾ ਜਿਹਾ ਸੀ, ਉਹਦੇ ਉੱਤੇ ਪਾਈ ਆਪਾਂ ਹਲਕੀ ਹਲਕੀ ਨਮਕੀਨ ਨਮਕੀਨ ਕਰਨ ਦੇ ਲਈ।
ਰਹਿਣ ਦੇ ਵਿਜੇ ਨੂੰ, ਵਿਜੇ ਖਾ ਲੇਗਾ।
ਜਿਹੜੇ ਜਹਾਜ਼ ਪਹਿਲਾਂ ਦੂਰੋਂ ਦੂਰੋਂ ਦਿਖ ਰਹੇ ਸੀ ਵੱਡੇ ਵੱਡੇ, ਹੁਣ ਆਪਾਂ ਉਹਨਾਂ ਦੇ ਬਹੁਤ ਨਜ਼ਦੀਕ ਆ ਚੁੱਕੇ ਆ, ਦਿਖਾਉਂਦੇ ਆ ਤੁਹਾਨੂੰ। ਇਹ ਨੇ ਜਿਹੜੀਆਂ ਵੱਡੀਆਂ ਸ਼ਿਪਾਂ ਹੁੰਦੀਆਂ ਨੇ ਉਹ ਨੇ। ਸਾਹਮਣੇ ਜਿਹੜਾ ਦਿਖ ਰਿਹਾ ਕੋਈ ਕਮਰਸ਼ੀਅਲ ਜਹਾਜ਼ ਹੈ।
महाराष्ट्र ਦੇ ਉਧਰ गांव में से गांव सुनीदा सुनीदा आरी। फिर पहलवान ने फिर पढ़ाई क्या करनी थी, पहलवान ने फिर पढ़ाई क्या करनी थी? कहते लग गई, कहते लग गई इसको इश्क की बीमारी, प्रेम की बीमारी लग गई इसको, ठीक है। इसके पापा ने इसको बनाना था पटवारी। कहते हो गया फिर ਸਾਡਾ ਪਹਿਲਵਾਨ ਪਟਵਾਰੀ।
ਬੰਪਰ ਰਾਈਡ ਤੋਂ ਬਾਅਦ ਹੁਣ ਪੈਰਾਸਲਿੰਗ ਲਈ ਜਾ ਰਹੇ ਆ। ਗਰੁੱਪ ਸਾਰਾ ਆ ਗਿਆ।
ਰਾਈਡ ਤੇ ਲੰਬੀ।
ਛੋਟਾ ਜਿਹਾ ਸਵਾਦ ਬਹੁਤ ਹੀ ਵਧੀਆ ਰਿਹਾ।
ਮੈਂ ਦਸ ਪੰਦਰਾਂ ਸਕਿੰਟ ਬਾਈ ਸਵਾਦ ਪੂਰਾ ਆਇਆ।
ਲੋ ਜੀ, ਹੁਣ ਜਾਵਾਂਗੇ ਬਨਾਨਾ ਰਾਈਡ ਤੇ। ਸਾਹਮਣੇ ਵੀਡੀਓ ਵੀ ਬਣ ਰਹੀ ਹੈ। ਲੋ ਜੀ, ਸਟਾਰਟ ਹੋ ਗਈ ਬਨਾਨਾ ਰਾਈਡ। ਯੇ! ਲੋ ਜੀ, ਸਾਰੀਆਂ ਰਾਈਡਾਂ ਆਪਣੀਆਂ ਕੰਪਲੀਟ ਹੋ ਗਈਆਂ ਨੇ, ਬਸ ਹੁਣ ਇੱਕ ਸਕੂਬਾ ਡਾਈਵਿੰਗ ਰਹਿ ਗਈ। ਹੁਣ ਉਰੇ ਤੋਂ ਜਦੋਂ ਸਾਰੇ ਬੰਦੇ ਦੀ ਰਾਈਡਾਂ ਕੰਪਲੀਟ ਹੋ ਜਾਣਗੀਆਂ, ਫਿਰ ਜਾਵਾਂਗੇ। ਉਸ ਤੋਂ ਬਾਅਦ ਜਾਵਾਂਗੇ ਆਪਾਂ ਗ੍ਰੈਂਡ ਆਈਲੈਂਡ ਤੇ, ਉੱਥੇ ਕਰਾਂਗੇ ਸਕੂਬਾ ਡਾਈਵਿੰਗ। ਆਪਾਂ ਲੰਚ ਕਰਕੇ ਹੋ ਗਏ ਜੀ ਵਿਹਲੇ, ਕੁਛ ਬੰਦੇ ਅਜੇ ਖਾ ਰਹੇ ਨੇ, ਬਾਕੀ ਬੋਟ ਵੀ ਹੋ ਗਈ ਹੈ ਸਟਾਰਟ। ਹੁਣ ਉਰੇ ਤੋਂ ਚੱਲਾਂਗੇ ਸਿੱਧਾ ਗ੍ਰੈਂਡ ਆਈਲੈਂਡ, ਉੱਥੇ ਜਾ ਕੇ ਕਰਾਂਗੇ ਸਕੂਬਾ ਡਾਈਵਿੰਗ। ਲੋ ਜੀ, ਚੱਲ ਪਿਆ ਫਾਈਨਲੀ ਸਾਡਾ ਛੋਟਾ ਜਿਹਾ ਜਹਾਜ਼।
ਹੁਣ ਜਾਵਾਂਗੇ ਸਿੱਧਾ ਆਪਾਂ ਆਈਲੈਂਡ ਤੇ।
सुनाई दे रहा है? हिंदी आता होगा सबको। तो आपका ब्रीफिंग पार्ट करेंगे, कैसे आपको करने का, क्या करने का, क्या नहीं करने का है। अभी ध्यान से सुनोगे तो आप अंडर वाटर कर पाओगे, सुनोगे नहीं मजाक में लोगे, अंडर वाटर सीधा पानी पियोगे, मैं आपको पहले बता रहा हूँ। तो आराम से पांच मिनट आपको ब्रीफिंग पार्ट कर रहे हैं, क्या क्या इक्विपमेंट रहेगा, कैसे आपको करने का, क्या सिग्नल आपको प्रोवाइड करने का है। तो पांच मिनट आराम से ध्यान से सुन। उतारने का है, नंबर का लगा हो, प्लस हो या माइनस हो, आपको इसको अंडर वाटर दिखेगा। मास्क अंडर वाटर कोई भी चीज रहेगी वो टू टाइम बिगर दिखाता है उसकी एक्चुअल पोजीशन। मास्क का काम यही है। देखिए जैसे ही एक उस साइड हम सीढ़ी लगाएंगे, सीढ़ी के ऊपर पूरा प्लेटफॉर्म रहेगा, आप आराम से खड़े हो सकते हो। एक के साथ एक ड्राइवर रहेगा, एक वीडियोग्राफर रहेगा जो अंडर वाटर आपका वीडियो निकालेगा। ये सब कुछ आपके पैकेज में इंक्लूड है। देखिए आपको वीडियो तब मिलेगा तब आप मिनिमम पानी के अंदर दो से तीन मिनट रुकोगे। वीडियो के लिए आपको सिर्फ थोड़ा सा डिप करेंगे, वीडियो निकालेंगे, उसके बाद आपको नीचे लेके जाएंगे अगर आप कंफर्टेबल फील कर रहे हो तो। अंडर वाटर मास्क को कोई निकालेगा नहीं। जैसे हमारे इधर एक स्टाफ रहेगा, आपको मास्क पहनाएगा, आराम से पहनने का है। ऊपर उठा के बार बार आपको कोई नहीं लगाएगा। जैसे आपका स्कूबा खत्म हो जाता है, आप स्विमिंग के लिए जा सकते हो अपोजिट साइड लाइफ जैकेट पहन के। पहले स्कूबा, उसके बाद स्विमिंग। समझ आया इधर तक? देखिए mask, okay, inhale and exhale of oxygen both from mouth. आपको मुंह से ही सांस लेने का, मुंह से ही छोड़ने का है। जैसे आपने स्ट्रॉ से कभी कॉफी पी होगी, जूस पिया होगा, सिगरेट पिया होगा या देखा होगा, सेम प्रोसेस है। मुंह से ही सांस लेने का, मुंह से ही छोड़ने का है। सिगरेट के अंदर क्या था, धुआं आता है, इधर आपको बब्बल्स आएंगे, ठीक है ना। अगर आपने नाक से इनहेल और एक्सहेल करे किया तो सीधा आपके मास्क के अंदर पानी आएगा। आपको पहले ही बता रहा हूँ, ऑटोमेटिक नहीं है, उसको आप जितना शक करोगे, जितना खींचोगे उतना आएगा। नाक से सांस लिया छोड़ा, ऑक्सीजन नहीं आएगा और आपका मास्क अंदर की तरफ पिंच होगा और पानी अंदर आएगा, लाइक that one है। ओके, तो मुंह से ही सांस लो, इन एंड आउट। समझ आया सबको? Inhale and exhale of oxygen both from mouth, just like cigarette air. Okay, when you release the air under water then bubbles came, just like straw.
ਇਹ ਹੁੰਦੀ ਹੈ ਜੀ ਜੈਲੀ ਫਿਸ਼। ਇਹਦਾ ਲੜੇ ਦਾ ਅਸਰ ਕਰੰਟ ਦੀ ਤਰ੍ਹਾਂ ਫੀਲ ਹੁੰਦਾ ਤੇ ਡੇਢ ਘੰਟੇ ਤੱਕ ਇਹਦਾ ਅਸਰ ਰਹਿੰਦਾ।
ਹਾਏ ਹਾਏ, ਗਰਮ ਗਰਮ ਪਾਣੀ, ਰਸਗੁੱਲਾ ਠਾ ਹੋਣਾ ਲਾ ਹੋਣਾ।
महाराज आया जी।
ਸਰ ਸਰ ਉਹ ਸਿਲੰਡਰ ਸੇ ਮਜ਼ਾਕ ਮਤ ਕਰੋ।
ਓਏ ਉਹੀ ਦੇਗਾ ਦੂਜਾ ਸਿਲੰਡਰ ਹੀ। ਮੂੰਹ ਨਾਲ ਲਾ, ਮੂੰਹ ਨਾਲ, ਮੂੰਹ ਨਾਲ। ਲੋ ਜੀ, ਸਾਡੇ ਟੀਮ ਦੇ ਮੈਂਬਰ ਦੀ ਫਸਟ ਬੰਦੇ ਦੀ ਵਾਰੀ ਆ ਗਈ ਹੈ।
इधर डाल, इधर डाल, इधर डाल,
इधर भी डाल दूं, इधर भी डाल दूं।
हाँ इधर भी डालेंगे।
ਦੋ ਵਾਰ ਇੱਧਰ।
चल चल।
ਇਹ ਬੰਦੇ ਦੀ ਰਾਤ ਦੀ ਖਾਧੀ ਪੀਤੀ ਉਤਾਰਨ ਲਈ ਇਹਨੂੰ ਚੰਗੇ ਪਾਣੀ 'ਚ ਗੋਤੇ ਖਵਾਏ ਗਏ ਤੇ ਲੂਣਾ ਪਾਣੀ ਪਿਲਾਇਆ ਗਿਆ।
ਉਹ ਤੇਰਾਲੀ
ਤਰਤਾਲੀ ਨਹੀਂ ਜਾਏਗਾ, ਦੇ ਦਿਓ ਤੁਮ। ਉਹ ਦੋ ਵਾਰ ਆ, ਉਹ ਦੋ ਵਾਰ ਆ ਵੀਰਾ। ਉਹ ਦੱਸਿਆ ਸੀਗਾ ਕਿ ਸਾਈਡ ਤੋਂ ਖੁੱਲ ਜਾਏਗਾ ਬਸ ਕੈਮਰਾ।
फोर्टी थ्री किसका है? फोर्टी थ्री किधर है वो मिलना?
ਤਰਤਾਲੀ ਨਹੀਂ ਜਾਏਗਾ,
ये स्वराज जैसी आवाज निकालने लगा तुम्हारा दोस्त। Hello come down. Forty five कौन है रे? Forty five.
ਪੰਤਾਲੀ ਮੇਰਾ ਯਾਰ ਖਾਸ ਧਿਆਨ ਰੱਖਣਾ।
ओ रुक रुक रुक, छोड़ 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 छोड़, लेके चला रहे तुम्हारे साथ कोई मस्ती नहीं, मस्ती तो तुम्हारे वो।
सिलेंडर से वही नमक अंदर डालता।
ਕਰਨੀ ਹੈ
ਹੋਰ ਦੱਸ ਗੁਰੂ, ਰਾਜਾ ਲਾ ਕੇ ਆਇਆ ਟਾਈਮ। ਗੁੱਡ ਲੱਕ। ਬਸ।
ਥੱਲੇ ਜਾ ਕੇ। ਹੁਣ ਕਰਕੇ ਆਈ ਆਪਾਂ ਸਵੀਮਿੰਗ, ਠੀਕ ਸੀਗਾ ਮਾਹੌਲ ਥੱਲੇ, ਹਲਕਾ ਹਲਕਾ ਮੂੰਹ ਰਾਈ ਲੈਣਾ, ਕੋੜਾ ਜਿਹਾ ਲੱਗਦਾ ਥੋੜਾ ਜਿਹਾ ਤੇ ਕੰਨਾਂ 'ਚ ਹਲਕਾ ਹਲਕਾ ਦਰਦ ਹੁੰਦਾ। ਤੇ ਹੁਣ ਆਪਾਂ ਜਾਵਾਂਗੇ ਤੇ ਡਾਈਵਿੰਗ ਕਰਨ। ਲੋ ਜੀ, ਵਿਜੇ ਸ਼ਿਕਾਰੀ ਜਾਣ ਲੱਗਿਆ, ਕਹਿੰਦੇ ਕਹਿੰਦੇ ਪੱਚੀ ਫੁੱਟੀ ਭਾਖੜਾ ਜੋ ਮੁੰਡਾ ਥੱਲੋਂ ਨਾਰੀਅਲ ਚੱਕ ਕੇ ਲਿਆਂਦਾ ਰਿਹਾ।
भाई ऊपर जाओ, ऊपर जाओ, ऊपर जाओ। जब डीप जाते हैं ना तो थोड़ा लूज में लगता है। अरे जिसका स्कूबा होगा स्विमिंग के लिए जाओ।
ਉਹ ਰਹਿ ਗਿਆ ਵਿਜੇ, ਫੇਲ ਹੋ ਗਿਆ। ਇੱਦਾਂ ਬਾਈ ਹੁਣ ਹੁਣ ਸਵੀਮਿੰਗ ਕਰ ਰਹੇ ਨੇ, ਆਪਾਂ ਵੀ ਜਾਵਾਂਗੇ ਸਵੀਮਿੰਗ ਕਰਨ, ਲੈਂਦੇ ਹਾਂ ਨਜ਼ਾਰੇ ਸਵੀਮਿੰਗ ਦੇ ਵੀ। ਧੁੱਪ ਨਿਕਲ ਗਈ ਹੈ, ਠੰਡੇ ਠੰਡੇ ਪਾਣੀ 'ਚ ਨਹਾਉਂਦੇ ਹਾਂ।
ਲੋ ਜੀ, ਬੰਦੇ ਆਉਣ ਲੱਗ ਗਏ ਨੇ ਇਕੱਠੇ ਤੇ ਹੁਣ ਵਾਪਸੀ ਦੀ ਹੋਏਗੀ ਤਿਆਰੀ, ਜਾਵਾਂਗੇ ਹੁਣ ਵਾਪਸ ਨੂੰ। ਆਂਦੇ ਹੋਏ ਮਾਹੌਲ ਠੀਕ ਸੀਗਾ, ਆਰਾਮ ਨਾਲ ਹੀ ਆਏ ਆ, ਪਰ ਜਾਂਦੇ ਹੋਏ ਝੱਲਾਂ ਬਹੁਤ ਹੀ ਤੇਜ਼ ਚੱਲ ਰਹੀਆਂ ਨੇ। ਕਿਸ਼ਤੀ ਦੀ ਕੰਡੀਸ਼ਨ ਦੇਖ ਸਕਦੇ ਹੋ, ਜਿਸ ਹਿਸਾਬ ਨਾਲ ਪਾਣੀ ਦੀਆਂ ਛੱਲਾਂ ਚੱਲ ਰਹੀਆਂ ਨੇ, ਥੋੜਾ ਡਰ ਵਾਲਾ ਮਾਹੌਲ ਬਣਿਆ ਹੋਇਆ, ਦੇਖ ਸਕਦੇ ਹੋ। ਲੋ ਜੀ, ਤੁਸੀਂ ਨੀਚੇ ਪਾਣੀ ਦੀਆਂ ਝੱਲਾਂ ਦਾ ਹਾਲ ਦੇਖ ਸਕਦੇ ਹੋ, ਝੱਲਾਂ ਬਹੁਤ ਹੀ ਤੇਜ਼ ਚੱਲ ਰਹੀਆਂ ਨੇ, ਪਰ ਸਾਡੀ ਕਿਸ਼ਤੀ ਦਾ ਹਾਲ ਹੋਰ ਹੀ ਕੁਛ ਹੈ। ਪੂਰਾ ਚਿੱਲ ਮੂਡ ਚੱਲ ਰਿਹਾ। ਜੋ ਜੀ ਜੋ ਕੋਈ ਨੱਕ ਦੀ ਸੀਚ ਆਂਦਾ ਇੱਕ ਬਹੁਤ ਹੀ ਵੱਡਾ ਜਹਾਜ਼ ਸਮੁੰਦਰੀ। ਲੋ ਜੀ, ਫਾਈਨਲੀ ਅਸੀਂ ਕਿਨਾਰੇ ਤੇ ਪਹੁੰਚ ਗਏ ਆ ਤੇ ਥੋੜਾ ਗਿਆ ਮਾਹੌਲ ਕਿਵੇਂ ਸੀ?
ਵਧੀਆ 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 ਵਧੀਆ।
ਵਧੀਆ ਸੀ? ਡਰ ਤਾਂ ਨਹੀਂ ਲੱਗ ਰਿਹਾ ਸੀ ਲਹਿਰਾਂ 'ਚ?
ਮੈਂ ਹੱਥ 'ਚ ਫੜਾ।
ਹਾਂਜੀ ਮੁੰਡਿਓ, ਕਿਵੇਂ ਲੱਗਿਆ ਫਿਰ? ਕੋਈ ਡਰ ਭੈ? ਟੌਪ ਕਲਾਸ, ਵਾਹ ਜੀ ਵਾਹ। ਬਾਕੀ ਤਾਂ ਮਾਹੌਲ ਸਾਰਾ ਔਖਾ ਜੀ, ਥੋੜਾ ਸਕੂਬਾ ਦਾ ਕੰਮ ਔਖਾ ਸੀਗਾ ਕਿਉਂਕਿ ਜ਼ਿਆਦਾਤਰ ਲੋਕਾਂ ਦਾ ਫਸਟ ਟਾਈਮ ਹੀ ਸੀ। ਮੈਂ ਤਕਰੀਬਨ ਤਕਰੀਬਨ ਨੱਬੇ ਅੱਸੀ ਪਰਸੈਂਟ ਠੀਕ ਰਿਹਾ ਆਪਣਾ, ਤੇ ਬਾਕੀ ਆਂਦੇ ਹੋਏ ਲਹਿਰਾਂ ਬਹੁਤ ਤੇਜ਼ ਚੱਲ ਰਹੀਆਂ ਸੀਗੀਆਂ, ਥੋੜਾ ਡਰ ਵੀ ਲੱਗ ਰਿਹਾ ਸੀਗਾ। ਹੁਣ ਦੁਬਾਰਾ ਪੂਲ ਤੇ ਨਹਾ ਨੂੰ ਕੇ ਹੋ ਗਏ ਆਪਾਂ ਤਿਆਰ ਇੱਕ ਵਾਰ ਫਿਰ ਤੋਂ, ਤੇ ਹੁਣ ਚੱਲਾਂਗੇ ਬਾਗਾ ਬੀਚ ਵੱਲ ਨੂੰ। ਦੇਖਦੇ ਹਾਂ ਉਹਦਾ ਨਾਈਟ ਲਾਈਫ ਸਟਾਈਲ, ਮਾਹੌਲ ਦੇਖਦੇ ਹਾਂ ਰਾਤ ਦਾ ਕਿੱਦਾਂ ਦਾ। ਇਸ ਟਾਈਮ ਹੈਗੇ ਸੀਗੇ ਅਸੀਂ ਆਪਾਂ ਕੈਲਨਕੋਟ ਰੋਡ ਤੇ, ਪੈਦਲ ਹੀ ਜਾ ਰਹੇ ਸੀਗੇ ਕਿਉਂਕਿ ਗੱਡੀਆਂ ਟੈਕਸੀ ਬਹੁਤ ਸਾਰਾ ਸਫ਼ਰ ਹੋ ਗਿਆ। ਮੈਂ ਕੋਈ ਦੇਖਦੇ ਦੇਖਦੇ ਜਾਂਦੇ ਆ ਤੇ ਸਾਨੂੰ ਰਸਤੇ 'ਚ ਮਿਲੀ ਹੈ ਚਰਚ, ਕੈਲਨਕੋਟ ਰੋਡ ਤੇ ਬਣੀ ਹੋਈ ਹੈ ਚਰਚ। ਗੀਤ ਸੰਗੀਤ ਉਰੇ ਚੱਲਦਾ ਹੋਇਆ।
ਤਾਂ ਗੁਣਾ ਦੁਪਹਿਰ ਦਾ ਹੀ ਖਾਧਾ ਹੋਇਆ ਸੀਗਾ, ਦੇ- ਦੇਖਿਆ ਹੀ ਸੀਗਾ ਤੁਸੀਂ ਲੰਚ ਕਿੱਦਾਂ ਦਾ ਸੀਗਾ। ਇਹਦੇ ਕਰਕੇ ਆਪਾਂ ਹਲਕਾ ਫੁਲਕਾ ਨੂਡਲ ਨਾਡਲ ਖਾਣ ਲੱਗੇ ਆ। ਨੇ ਚਿਕਨ ਲੋਲੀਪੌਪ ਮੰਗਾਏ ਨੇ ਤੇ ਇੱਧਰ ਵੈਜ ਬੰਦੇ ਨਿਊਡਲ ਖਾ ਰਹੇ ਨੇ ਤੇ ਮੋਮੋਜ਼ ਵਗੈਰਾ ਖਾਣਗੇ ਤੇ ਨਾਲ ਹਲਕੀ ਹਲਕੀ ਐਨਰਜੀ ਡਰਿੰਕ। ਵਿੱਚੋਂ ਵਿੱਚ ਬੋਰਡ ਲੱਗਾ ਆਈ ਲਵ ਗੋਆ ਦਾ ਤੇ ਪਿੱਛੇ ਬਹੁਤ ਹੀ ਸੋਹਣੀ ਨਾਲ ਪਾਰਕ ਬਣੀ ਹੋਈ ਹੈ ਸਾਹਮਣੇ ਵਾਲੀ ਸਾਈਡ। ਰਾਤ ਦੇ ਵੱਜੇ ਹੋਏ ਨੇ ਗਿਆਰਾਂ ਜੀ ਤੇ ਅਸੀਂ ਇਸ ਟਾਈਮ ਹੈਗੇ ਬਾਗਾ ਦੀ ਮਾਰਕੀਟ ਦੇ ਵਿੱਚ। ਦੇਖ ਸਕਦੇ ਹੋ ਪੂਰਾ ਰੌਣਕੀ ਚਹਿਲ ਪਹਿਲ ਵਾਲਾ ਮਾਹੌਲ ਹੋਇਆ ਪਿਆ। ਗਿਆਰਾਂ ਵਜੇ ਵੀ ਫੁੱਲ ਰੌਣਕਾਂ ਮਿਲ ਰਹੀਆਂ ਨੇ ਚਾਰੋਂ ਪਾਸੇ ਤੁਹਾਨੂੰ। ਪੰਜਾਬੀ ਹੋਤੇ ਹੀ ਘੈਂਟ ਹੈ, ਦਿਲ ਕੇ ਖੁੱਲੇ।
एक एक नंबर होते हैं, लेकिन आप लोगों की आदत बहुत बढ़िया होती है।
ਹਾਂ, ਸਟੇਸ਼ਨ ਲਈ ਆਏ ਆ ਆਪਾਂ ਰਿਲੈਕਸ ਕਰਨ ਲਈ ਪੈਰਾਂ ਪੂਰਾਂ ਨੂੰ। ਹਾਂਜੀ, ਕਿਵੇਂ ਹੋ ਰਿਹਾ? ਗੁਦਗੁਦੀ ਹੋ ਰਹੀ ਹੈ? ਭਰਾਵਾ ਮੈਂ ਨਹੀਂ ਕੋਈ ਪੈਸਾ ਦੇਣਾ ਜੇ ਨਾ ਲੱਗੀ ਯਾਰ, ਮੈਂ ਪੈਂਤੀ ਵਾਲਾ
ਕਿਵੇਂ ਦਾ ਫੀਲ ਹੋ ਰਿਹਾ?
ਥੋੜਾ ਥੋੜਾ ਠੀਕ ਹੋ ਰਿਹਾ ਹੁਣ।
ਉਹ ਰਾਜਨ, ਕੀ ਹੋ ਗਿਆ?
ਯਾਰ, ਇਹਨੇ ਗੁਦਗੁਦੀ ਬੜੀ ਹੋ ਰਹੀ ਹੈ। ਹਾਂ,
ਪਾਰਕਿੰਗ ਦਾ ਪੰਜਾਹ ਪੰਜਾਹ ਰੁਪਏ।
ਤੋਂ ਸਟਰੀਟ ਤੋਂ ਨਿਕਲ ਕੇ ਦੁਬਾਰਾ ਆਏ ਆ ਬਾਗਾ ਬੀਚ ਤੇ। ਲਾਈਟਾਂ ਦਾ ਮਾਹੌਲ ਚੱਲ ਦੇਖ ਰਹੇ ਹੋ ਤੁਸੀਂ, ਜਗਮੁਗ ਜਗਮੁਗ ਹੋਈ ਪਈ। ਅੱਧੀ ਰਾਤ ਨੂੰ ਸਾਢੇ ਗਿਆਰਾਂ ਵੱਜ ਗਏ ਨੇ, ਪਰ ਕੰਮ ਪੂਰਾ ਓਕੇ ਹੈ। ਟੋ ਸਟਰੀਟ ਤੇ ਤੁਰਦੇ ਫਿਰਦੇ ਬਾਈ ਜੀ ਉਹਨਾਂ ਨੂੰ ਭੁੱਖ ਲੱਗ ਗਈ ਹੈ, ਕਹਿੰਦੇ ਹਲਕਾ ਫੁਲਕਾ ਡੋਸਾ ਡੂਸਾ ਹੋ ਜੇ ਹੁਣ। ਬਾਕੀ ਖਾਣਾ ਅਜੇ ਪਹਿਲਾਂ ਵੀ ਖਾ ਕੇ ਆਏ ਸੀ। ਬਾਕੀ ਡੋਸਾ ਡੂਸਾ ਸਵਾਦ ਹੀ ਬਹੁਤ ਹੁੰਦਾ ਇੱਧਰ ਦਾ। ਬਾਈ ਜੀ ਉਹਨਾਂ ਗੱਲਾਂ ਸੁਣ ਕੇ ਬਹੁਤ ਹੱਸ ਰਹੇ ਨੇ। ਹਾਂਜੀ, ਖਵਾਓਗੇ ਡੋਸਾ? ਬਿਲਕੁਲ ਮਿਲੇਗਾ, ਕਹਿੰਦਾ ਬਿਲਕੁਲ ਮਿਲੇਗਾ। ਇਹ ਤਾਂ ਆਪਣਾ ਹੀ ਹੈ। ਰਾਤ ਦੇ ਵੱਜ ਗਏ ਨੇ ਇੱਕ ਤੇ ਟੀਟੋ ਸਟਰੀਟ 'ਚ ਹਜੇ ਵੀ ਫੁੱਲ ਰੌਣਕ ਹੋਈ ਪਈ ਹੈ, ਰਸ਼ ਹੋਇਆ ਪਿਆ। ਤੇ ਆਪਾਂ ਕਰਦੇ ਹਾਂ ਬਲੌਗ ਦੀ ਸਮਾਪਤੀ। ਬਾਕੀ ਪੱਬ ਜਾਂ ਨੂੰ ਗੋਆ ਦਾ ਕਸੀਨੋ ਉਹ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਸ਼ੇਅਰ ਕਰ ਦਿਓ ਬਾਕੀ ਅੱਗੇ ਸੱਜਣਾ ਮਿੱਤਰਾਂ 'ਚ। Good night.